ਸੜਕ ਵਿਚਕਾਰ ਪੱਟੇ ਹੋਏ ਖੱਡੇ ਦੇ ਵਿੱਚ ਇੱਕ ਕੁੜੀ ਸਣੇ ਸਕੂਟਰੀ ਡਿੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਕੁੜੀ ਜਦੋਂ ਸੜਕ ਕ੍ਰਾਸ ਕਰ ਰਹੀ ਸੀ ਤਾਂ ਵਿਚਕਾਰ ਪਏ ਖੱਡੇ ਦੇ ਵਿੱਚ ਉਹ ਸਣੇ ਸਕੂਟਰੀ ਡਿੱਗ ਪਈ, ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਗਲ-ਗਲ ਤੱਕ ਪਾਣੀ ਉਸ ਕੁੜੀ ਦੇ ਆ ਗਿਆ, ਜਿਸ ਤੋਂ ਬਾਅਦ ਨਜ਼ਦੀਕ ਦੇ ਰਾਹਗੀਰਾਂ ਵੱਲੋਂ ਬੜੀ ਮੁਸ਼ਕਲ ਦੇ ਨਾਲ ਉਸ ਕੁੜੀ ਨੂੰ ਬਚਾਇਆ ਗਿਆ। ਖਬਰ ਨਿਕਲ ਕੇ ਆ ਰਹੀ ਹੈ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੀ, ਜਿੱਥੇ ਕਿ ਨਵਾਂ ਗਰਾਉਂ ਦੇ ਵਿੱਚ ਕੀਤੇ ਹੋਏ ਸਰਕਾਰਾਂ ਦੇ ਵਿਕਾਸ ਦੀ ਪੋਲ ਖੋਲਦੀ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਭੀੜ ਭਾੜ ਵਾਲਾ ਇਲਾਕਾ ਨਵਾਂ ਗਰਾਉਂ ਹੁੰਦਾ ਹੈ, ਜਿੱਥੇ ਕਿ ਸਵਾ ਲੱਖ ਤੋਂ ਵੱਧ ਲੋਕ ਇਸ ਜਗ੍ਹਾ ਉੱਤੇ ਰਹਿੰਦੇ ਨੇ। ਚੰਡੀਗੜ੍ਹ ਦੇ ਬਿਲਕੁਲ ਪੈਰਾਂ ਦੇ ਵਿੱਚ ਵਸਿਆ ਹੋਇਆ ਸ਼ਹਿਰ ਹੈ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਕਿ ਸਹੂਲਤਾਂ ਨਾ ਮਿਲਣ ਕਾਰਨ ਲੋਕ ਲਗਾਤਾਰ ਪਰੇਸ਼ਾਨ ਹੁੰਦੇ ਨੇ। ਹੱਦ ਤਾਂ ਉਦੋਂ ਹੋ ਗਈ ਜਦੋਂ ਇੱਕ ਕੁੜੀ ਆਪਣੇ ਘਰ ਤੋਂ ਕੰਮਕਾਰ ਕਰਨ ਨਿਕਲ ਰਹੀ ਤਾਂ ਰਾਸਤੇ ਦੇ ਵਿੱਚ ਕੁਝ ਬਾਰਿਸ਼ ਦਾ ਪਾਣੀ ਖੜਿਆ ਸੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਕੁੜੀ ਜਦੋਂ ਪਾਣੀ ਦੇ ਵਿੱਚੋਂ ਕ੍ਰਾਸ ਕਰਨ ਲੱਗੀ ਤਾਂ ਵਿਚਕਾਰ ਪਏ ਇੱਕ ਵੱਡੇ ਖੱਡੇ ਦੇ ਵਿੱਚ ਇੱਕ ਕੁੜੀ ਸਕੂਟਰੀ ਸਮੇਤ ਡਿੱਗ ਪਈ, ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਰਾਹਗੀਰਾਂ ਵੱਲੋਂ ਬੜੀ ਮੁਸ਼ਕਲ ਦੇ ਮੁਸ਼ੱਕਤ ਦੇ ਨਾਲ ਇਸ ਕੁੜੀ ਨੂੰ ਇਸ ਖੱਡੇ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨਵਾਂ ਗਰਾਉਂ ਦੇ ਹਰ ਗਲੀ ਸੜਕ ਦੇ ਉੱਤੇ ਜਿਹੜੇ ਇਦਾਂ ਦੇ ਖੱਡੇ ਤੁਹਾਨੂੰ ਨਜ਼ਰ ਆ ਜਾਣਗੇ, ਬਿਨਾਂ ਸੀਵਰੇਜ ਦੇ ਢੱਕਣ ਤੋਂ ਜਿਹੜੇ ਕ- ਕਾਫੀ ਵੱਡੇ ਵੱਡੇ ਖੱਡੇ ਪੈ ਚੁੱਕੇ ਨੇ, ਜਿਸ ਤੋਂ ਬਾਅਦ ਹੁਣ ਤੱਕ ਕਈ ਕਾਰਾਂ, ਕਈ ਸਕੂਟਰ ਤੇ ਨਾਲ ਕਈ ਲੋਕ ਇਹਨਾਂ ਖੱਡਿਆਂ ਦੇ ਵਿੱਚ ਡਿੱਗ ਪਏ ਨੇ। ਪਰ ਦੂਜੇ ਪਾਸੇ ਅਜੇ ਤੱਕ ਕੋਈ ਇਹਨਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਅਲੱਗ-ਅਲੱਗ ਵਾਰਡ ਦੇ ਐਮਸੀ ਭਾਵੇਂ ਨਗਰ ਕੌਂਸਲ ਦੇ ਉੱਤੇ ਇਲਜ਼ਾਮ ਲਾਉਂਦੇ ਰਹਿੰਦੇ ਨੇ, ਪਰ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਐਮਸੀਆਂ ਨੂੰ ਅਸੀਂ ਜਿਤਾ ਕੇ ਭੇਜਿਆ ਹੈ, ਨਾ ਕਿ ਨਗਰ ਕੌਂਸਲ ਨੂੰ। ਤਾਂ ਇਸ ਨੂੰ ਲੈ ਕੇ ਐਮਸੀਆਂ ਨੂੰ ਚਾਹੀਦਾ ਹੈ ਕਿ ਇਸ ਖੱਡਿਆਂ ਦਾ ਕਿਤੇ ਨਾ ਕਿਤੇ ਸੀਰੀਅਸ ਲੈ ਕੇ ਨਗਰ ਕੌਂਸਲ ਦੇ ਧਿਆਨ ਵਿੱਚ ਜ਼ਰੂਰ ਲੈਣਾ ਚਾਹੀਦਾ ਹੈ, ਜਿਸ ਨੂੰ ਲੈ ਕੇ ਇਦਾਂ ਦੇ ਖੱਡਿਆਂ ਦੇ ਕਾਰਨ ਲੋਕਾਂ ਦਾ ਨੁਕਸਾਨ ਨਾ ਹੋਵੇ। ਤਸਵੀਰਾਂ ਬਹੁਤ ਹੀ ਦਰਦਨਾਕ ਨੇ। ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੇ ਨਜ਼ਦੀਕ ਦੇ ਲੋਕਾਂ ਵੱਲੋਂ ਇਸ ਕੁੜੀ ਨੂੰ ਸਕੂਟਰੀ ਤੇ ਸਮੇਤ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਇਸ ਨੂੰ ਲੈ ਕੇ ਨਵਾਂ ਗਰਾਉਂ ਦੇ ਵਿੱਚ ਹੁਣ ਲੋਕ ਇਸ ਵੀਡੀਓ ਵਾਇਰਲ ਤੋਂ ਬਾਅਦ ਡਰ ਡਰ ਮਹਿਸੂਸ ਕਰ ਰਹੇ ਨੇ ਕਿ ਪਤਾ ਨਹੀਂ ਬਾਰਿਸ਼ ਦੇ ਪਾਣੀ ਦੇ ਵਿੱਚ ਕਿਸ ਜਗ੍ਹਾ ਖੱਡਾ ਪਿਆ ਹੋਵੇ, ਕਿਤੇ ਉਹਨਾਂ ਦਾ ਵੀ ਕੋਈ ਵੱਡਾ ਨੁਕਸਾਨ ਨਾ ਹੋ ਜੇ। ਤਾਂ ਇਸ ਨੂੰ ਲੈ ਕੇ ਤਸਵੀਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ, ਜਿਸ ਦੇ ਨਾਲ ਕਿ ਸਰਕਾਰਾਂ ਤੱਕ ਵੀ ਇਹ ਖਬਰ ਪਹੁੰਚ ਸਕੇ, ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿਵੇਂ ਦਾ ਵਿਕਾਸ ਨਵਾਂ ਗਰਾਉਂ ਦੇ ਵਿੱਚ ਹੋਇਆ ਹੈ, ਕਿਸ ਨਾਮ ਤੋਂ ਤੁਸੀਂ ਵੋਟਾਂ ਮੰਗਦੇ ਹੋ। ਆਣ ਕੇ ਹਰ ਪੰਜ ਸਾਲ ਬਾਅਦ ਆਣ ਕੇ ਕਿਹਾ ਜਾਂਦਾ ਕਿ ਅਸੀਂ ਨਵਾਂ ਗਰਾਉਂ ਦੀ ਤਸਵੀਰ ਬਦਲ ਦਿੱਤੀ ਹੈ, ਨਵਾਂ ਗਰਾਉਂ ਨੂੰ ਸਵਰਗ ਬਣਾ ਦਿੱਤਾ ਹੈ, ਪਰ ਇਦਾਂ ਦੇ ਸਵਰਗ ਬਣਾਉਣ ਨਾਲ ਤਾਂ ਨਰਕ ਚੰਗਾ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੁਸੀਂ ਆਪਣੇ ਵਿਚਾਰ ਜ਼ਰੂਰ ਦੇ ਦਿਓ, ਜਿਸ ਦੇ ਨਾਲ ਕਿ ਹੋਰ ਲੋਕਾਂ ਤੱਕ ਇਹ ਖਬਰ ਪਹੁੰਚ ਸਕੇ।